ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬੋਹਨਾ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲਾ ਹਾਂ। ਸਤਿਕਾਰਯੋਗ ਵੀਰੋ, ਇੱਕ ਪਿਛਲੇ ਦਿਨਾਂ ਦਾ ਜਿਹੜਾ ਮੁੱਦਾ ਬੜਾ ਮੋਗਾ ਜ਼ਿਲ੍ਹਾ ਦੇ ਵਿੱਚ ਗਰਮਾਇਆ ਹੋਇਆ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਆਮ ਆਦਮੀ ਪਾਰਟੀ ਨੇ ਪੱਤਰਕਾਰ ਭਰਾ ਜਿਹੜੇ ਕਿ ਜੀਡੀਬੀ ਨਿਊਜ਼ ਚੈਨਲ ਚਲਾਉਂਦੇ ਆ, ਮਹਿੰਦਰਪਾਲ ਲੂੰਬਾ ਜੀ, ਉੱਘੇ ਸਮਾਜ ਸੇਵੀ, ਗਗਨ ਦਮਾਮਾ ਬਾਜਿਓ, ਔਰ ਉਸ ਗਗਨ ਦਮਾਮਾ ਬਾਜਿਓ ਤੇ ਜਦੋਂ ਚੋਟ ਕੀਤੀ ਆ, ਪਰਚਾ ਦਰਜ ਕੀਤਾ, ਤਾਂ ਉਹਦਾ ਬੜਾ ਹੀ ਦੁੱਖ ਲੱਗਿਆ। ਉਦੋਂ ਵੱਧ ਦੁੱਖ ਉਦੋਂ ਲੱਗਿਆ ਜਦੋਂ ਕੁਝ ਪੱਤਰਕਾਰ ਭਰਾਵਾਂ ਨੇ ਸਾਥ ਦੇਣ ਦੀ ਬਜਾਏ ਉਹਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਪੱਤਰਕਾਰ ਭਰਾਵਾਂ ਨੂੰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਜਿਹੜੇ ਆਪਣੇ ਆਪ 'ਚ ਬੁੱਧੀਜੀਵੀ ਆ ਜਾਂ ਜਾ ਕੇ ਦੂਸਰੇ ਲੋਕਾਂ ਨੂੰ ਦੱਸਦੇ ਆ ਕਿ ਮਹਿੰਦਰਪਾਲ ਲੂੰਬਾ ਗਲਤ ਸੀ, ਤਾਂ ਮਤਲਬ ਇਸ ਤਰ੍ਹਾਂ ਦੀਆਂ ਸਥਿਤੀਆਂ ਨੂੰ ਮੈਂ ਆਪ ਜੀ ਦੇ ਇੱਕ ਸਨਮੁਖ ਆਡੀਓ ਵਾਇਰਲ ਕਰਨ ਲੱਗਿਆ ਵਾਂ। ਇਹ ਆਡੀਓ ਜਿਹੜੀ ਆ ਮਹਿੰਦਰਪਾਲ ਲੂੰਬਾ ਜੀ ਔਰ ਕੋਟ ਈਸੇ ਖਾਂ ਜ਼ਿਲ੍ਹਾ ਮੋਗਾ ਦੇ ਨਾਲ ਸੰਬੰਧਿਤ ਥਾਣੇ ਤੋਂ ਐਸਐਚਓ ਮੈਡਮ ਜਿਹੜੇ ਆ, ਸ਼ਾਇਦ ਉਹਨਾਂ ਦਾ ਨਾਮ ਸੁਨੀਤਾ ਬਾਵਾ, ਜੇ ਮੈਂ ਗਲਤ ਨਾ ਹੋਵਾਂ, ਤਾਂ ਉਹਨਾਂ ਨਾਲ ਇਹ ਜਿਹੜੀ ਵੀਡੀਓ ਆਡੀਓ ਜਿਹੜੀ ਆ ਗੱਲਬਾਤ ਉਹਨਾਂ ਦੀ ਚੱਲਦੀ ਆ। ਇਹ ਦੋਸ਼ ਲੱਗੇ ਆ ਕਿ ਲੜਕੀ ਦੀ ਉਹਨਾਂ ਨੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਆ, ਉਹ ਪਰਚਾ ਦਰਜ ਹੋਇਆ। ਅਸਲ ਕਹਾਣੀ ਵੀ ਤੁਹਾਨੂੰ ਪਤਾ, ਪਰ ਫੇਰ ਵੀ ਕਿਤੇ ਨਾ ਕਿਤੇ ਜਾ ਕੇ ਜਿਹੜਾ ਰਾਜਨੀਤਿਕ ਦਬਾਅ ਆ ਜਾਂ ਪ੍ਰਸ਼ਾਸਨਿਕ ਦਬਾਅ ਹੁੰਦਾ ਵਾ, ਉਹਦੇ ਅਸੀਂ ਦੁਆਲੇ ਘੁੰਮਦੇ ਆ ਲੋਕ। ਮੈਂ ਉਹਨਾਂ ਚਾਪਲੂਸ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਪਣੀ ਚਾਪਲੂਸੀ ਛੱਡੋ ਔਰ ਅਣਖ ਜਗਾਓ, ਅਸਲ ਗੱਲ ਤੇ ਆਓ। ਠੀਕ ਆ, ਮਹਿੰਦਰਪਾਲ ਲੂੰਬਾ ਦਾ ਨਾ ਸਾਥ ਦੇਣਾ ਤੁਹਾਡੀ ਮਰਜ਼ੀ ਆ, ਪਰ ਉਂਗਲ ਕਰਨੀ ਜਾਂ ਕਿਸੇ ਬੰਦੇ ਨੂੰ ਗਲਤ ਕਰਕੇ ਸਰਟੀਫਿਕੇਟ ਦੇਣਾ, ਇਹ ਬਹੁਤ ਮਾੜੀ ਗੱਲ ਆ। ਪੱਤਰਕਾਰ ਵੀਰ ਪਹਿਲਾਂ ਇਸ ਆਡੀਓ ਨੂੰ ਧਿਆਨ ਨਾਲ ਸੁਣ ਲੈਣ। ਇਹ ਜਿਹੜੀ 28-29 ਜਨਵਰੀ 2025 ਦੀ ਘਟਨਾ ਵਾ, ਉਹਦੇ ਸੰਬੰਧ ਚ ਆ, ਜੋ ਕਿ ਘਟਨਾ ਨਸ਼ਾ ਵਿਰੋਧੀ ਫਰੰਟ ਵੱਲੋਂ ਇੱਕ ਕੋਟ ਈਸੇ ਖਾਂ ਦੇ ਵਿੱਚ ਜਿਹੜਾ ਨਸ਼ਾ ਵਿਰੋਧੀ ਰੈਲੀ ਕੀਤੀ ਗਈ ਸੀ, ਉਸ ਦੌਰਾਨ ਇੱਕ ਛਾਉਣੀ ਨਿਹੰਗਾਂ ਦੇ ਵਿੱਚੋਂ ਲੜਕੀ ਨਸ਼ੇ ਦੇ ਵਿੱਚ ਧੁੱਤ ਮਿਲੀ ਸੀਗੀ ਔਰ ਉਸ ਲੜਕੀ ਨੇ ਉਸ ਸਮੇਂ ਦੇ ਵਿੱਚ ਕਾਫੀ ਬਿਆਨ ਕੀਤਾ ਸੀ ਔਰ ਜੇ ਸਹੀ ਰੈਕਟ ਨੂੰ ਫੜਿਆ ਜਾਂਦਾ, ਉਹਦੇ ਵਿੱਚ ਰਾਜਨੀਤਿਕ ਲੋਕਾਂ ਦੇ ਵੀ ਚਿਹਰੇ ਨੰਗੇ ਹੋਣੇ ਸੀ ਔਰ ਜਿਹੜਾ ਡਰੱਗ ਮਾਫੀਆ ਸੀ, ਉਹਦਾ ਵੀ ਚਿਹਰਾ ਨੰਗਾ ਹੋਣਾ ਸੀ। ਪਰ ਉਲਟ ਉਸ ਤੇ ਦਬਾਅ ਪਾਇਆ ਗਿਆ ਕਿ ਮਹਿੰਦਰਪਾਲ ਲੂੰਬਾ ਤੇ ਤੇ ਉਹਦੇ ਸਾਥੀ ਸੁਖਦੀਪ ਸਿੰਘ ਭੰਮ ਤੇ ਪਰਚਾ ਦਰਜ ਕਰ ਦਿੱਤਾ। ਪਰਚੇ ਉਹ ਕਹਿੰਦੇ ਭਾਵੇਂ ਹੋਰ ਵੀ ਹੋ ਜਾਣ, ਪਰ ਮੈਂ ਆਪ ਜੀ ਨੂੰ ਪਹਿਲਾਂ ਆਡੀਓ ਇੱਕ ਜਿਹੜੀ ਆ ਸੁਣਾਉਣਾ ਚਾਹੁੰਦਾ, ਜਿਹੜੀ ਐਸਐਚਓ ਮੈਡਮ ਦੇ ਨਾਲ ਮਹਿੰਦਰਪਾਲ ਲੂੰਬਾ ਜੀ ਦੀ ਗੱਲਬਾਤ ਹੁੰਦੀ ਆ, ਸੁਣੋ ਧਿਆਨ ਨਾਲ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮਹਿੰਦਰਪਾਲ ਲੂੰਬਾ ਬੋਲ ਰਿਹਾ ਸੀ ਜੀ, ਜੀਡੀਬੀ ਨਿਊਜ਼ ਤੋਂ।
ਹਾਂਜੀ।
ਮੈਮ, ਕਿੰਨੇ ਜਣੇ ਦੀ ਅਰੈਸਟ ਪਾਈ ਅੱਜ ਜੀ?
ਉੱਥੇ ਰੱਖੋ ਕੋਈ।
ਕਿਹਦੇ ਵਿੱਚ? ਜਿਹੜਾ ਉਹ ਮਨਜੀਤ ਕੌਰ ਦੇ ਉੱਤੇ ਜਿਹੜਾ ਰੇਡ ਕੀਤੀ ਸੀ ਪੁਲਿਸ ਵੱਲੋਂ।
ਅੱਛਾ, ਨਹੀਂ, ਕਿਸੇ ਦੇ ਨਹੀਂ ਪਾਈ ਅਰੈਸਟ ਤਾਂ।
ਓਕੇ, ਉਹ ਤਾਂ ਨਸ਼ਾ ਵਿਰੋਧੀ ਕਮੇਟੀ ਮੈਂਬਰ ਕਹਿ ਰਹੇ ਆ ਵੀ ਅਸੀਂ ਰੇਡ ਕਰਵਾਈ ਆ।
ਹਾਂ, ਰੇਡ ਕੀਤੀ ਹੈ।
ਹਾਂਜੀ।
ਬਿਲਕੁਲ ਕੀਤੀ ਹੈ।
ਤੇ ਉਹ ਕਹਿੰਦੇ ਆ ਉੱਥੋਂ ਗ੍ਰਿਫਤਾਰੀਆਂ ਵੀ ਹੋਈਆਂ।
ਨਹੀਂ, ਗ੍ਰਿਫਤਾਰੀ ਵਾਲੀ ਤਾਂ ਕੋਈ ਗੱਲ ਹੈ ਨਹੀਂ। ਗ੍ਰਿਫਤਾਰੀ ਤਾਂ ਤਦ ਹੀ ਹੋਊਗੀ, ਕੋਈ ਰਿਕਵਰੀ ਹੋਊਗੀ। ਉਹ ਆਪ ਕਹਿੰਦੀ ਮੈਂ ਨਸ਼ਾ ਕਰਦੀ ਆ ਤੇ ਗੋਲੀ ਗੋਲੀ ਖਾਂਦੀ ਹਸਪੀਟਲ ਵਾਲੀ।
ਨਹੀਂ ਮੈਮ, ਉੱਥੇ ਗਾਹਕ ਮਿਲਿਆ ਕੁੜੀ ਉਹਨਾਂ ਨੂੰ ਦੋ ਜਣੇ, ਇੱਕ ਜਣਾ ਤੁਸੀਂ ਛੱਡਿਆ, ਇੱਕ ਜਣਾ ਨਾਲ ਲੈ ਕੇ ਗਏ ਹੋ ਤੇ ਇੱਕ ਉਹ ਮਾਵਾਂ ਧੀਆਂ ਦੋਨੇ ਤੁਸੀਂ ਉੱਥੋਂ ਨਾਲ ਲੈ ਕੇ ਆਏ ਹੋ ਥਾਣੇ। ਉਸ ਤੋਂ ਬਾਅਦ ਦੀ ਗੱਲ ਕਰਦਾ ਮੈਂ।
ਨਹੀਂ ਨਹੀਂ, ਥਾਣੇ ਹੁਣ ਉਹਨੂੰ ਬੜੇ ਪਰਪਸ ਲਈ ਲਿਆ ਸਕਦੇ, ਉਹਨੂੰ ਪੁੱਛਗਿੱਛ ਲਈ ਵੀ ਲਿਆ ਸਕਦੇ ਆ। ਹੁਣ ਇਹ ਤਾਂ ਨਹੀਂ ਹੈਗਾ ਵੀ ਜਿਹੜਾ ਕੋਈ ਬੰਦਾ ਲਿਆਉਂਦੇ ਨੂੰ ਆਪਾਂ ਅਰੈਸਟ ਕਰਕੇ ਲਿਆਉਂਦੇ ਆ।
ਓਕੇ, ਨਹੀਂ, ਹੁਣੇ ਸਾਡੇ ਇੱਕ ਰਿਪੋਰਟਰ ਨੇ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਕਿਹਾ ਭੱਜ ਗਏ ਉਹ।
ਭੱਜ ਗਏ ਦਾ ਮਤਲਬ ਇਹ ਸੀਗਾ ਵੀ ਉਹ ਇੱਥੋਂ ਸ਼ਿਫਟ ਹੋ ਗਏ ਕਿਤੇ ਹੋਰ।
ਓਕੇ, ਇਹ ਨਸ਼ਾ ਵਿਰੋਧੀ ਕਮੇਟੀ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ ਜੀ ਵੀ ਤੁਸੀਂ ਜਾਣਬੁੱਝ ਕੇ ਛੱਡਤਾ, ਉਹਨਾਂ ਨੂੰ ਤਾਂ ਗ੍ਰਿਫਤਾਰ ਕਰਨਾ ਬਣਦਾ ਸੀ।
ਨਹੀਂ ਨਹੀਂ,
ਕਿਉਂਕਿ ਲੜਕੀ ਦੇ ਇਲਜ਼ਾਮ ਕਿੱਡੇ ਖਤਰਨਾਕ ਹੈ ਜੀ ਉਹਨਾਂ ਤੇ।
ਮੇਰੀ ਗੱਲ ਸੁਣੋ ਜੀ।
ਫਿਰ ਮੌਕੇ ਤੇ ਤੁਹਾਨੂੰ ਗਾਹਕ ਵੀ ਮਿਲਿਆ ਜੀ।
ਇਹ ਤਾਂ ਗੱਲ ਹੁਣ ਤੁਸੀਂ ਕਹਿ ਰਹੇ ਆ ਨਾ, ਗਾਹਕ ਕਿਹੜੇ?
ਨਹੀਂ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ ਸਾਡੇ ਕੋਲੋਂ।
ਕਿਹਨਾਂ ਨੇ?
ਨਸ਼ਾ ਵਿਰੋਧੀ ਕਮੇਟੀ ਦਾ ਮੈਂਬਰ ਜਿਹੜਾ ਤੁਹਾਡੇ ਨਾਲ ਗਿਆ ਸੀ।
ਸਾਡੇ ਨਾਲ ਤਾਂ ਕੋਈ ਵੀ ਨਹੀਂ ਗਿਆ। ਮੈਂ ਤਾਂ ਉੱਥੇ ਮੌਕੇ ਤੇ ਘੱਟੋ ਘੱਟ 1.5 ਘੰਟਾ ਰਹੀ ਹੋਣੀ, ਸਾਡੇ ਨਾਲ ਤਾਂ ਕੋਈ ਗਿਆ ਹੀ ਨਹੀਂ ਨਸ਼ਾ ਵਿਰੋਧੀ ਕਮੇਟੀ ਦਾ ਮੈਂਬਰ।
ਮੈਮ, ਤੁਹਾਨੂੰ ਹੋ ਸਕਦਾ ਨਾ ਪਤਾ ਹੋਵੇ, ਉਹਨਾਂ ਦਾ ਇੱਕ ਬੰਦਾ ਸਕੂਟੀ ਤੇ ਉੱਥੇ ਹਾਜ਼ਰ ਸੀ, ਸਕੂਟੀ ਤੇ ਆਇਆ ਸੀ, ਤੁਹਾਡੇ ਨਾਲ ਨਾ ਗਿਆ ਹੋਊਗਾ, ਪਰ ਉਹਨੇ ਸਾਰੀ ਐਕਟੀਵਿਟੀ ਦੀ ਜਿਹੜੀ ਰਿਪੋਰਟ ਸਾਨੂੰ ਦਿੱਤੀ ਹੈ ਮੀਡੀਆ ਨੂੰ।
ਇਹ ਕੋਈ ਨਹੀਂ, ਉਹਨਾਂ ਤੋਂ ਪੁੱਛ ਲਓ ਤੁਸੀਂ, ਉਹਨਾਂ ਦਾ ਵਿਊ ਲੈ ਲਓ, ਜਿਹੜਾ ਮੇਰਾ ਵਿਊ, ਤੁਸੀਂ ਮੇਰਾ ਵਿਊ ਲੈ ਲਓ। ਸਾਡੀ ਤਾਂ ਬਕਾਇਦਾ ਉੱਥੇ ਵੀਡੀਓਗ੍ਰਾਫੀ ਤੇ ਸਾਰਾ ਕੁਝ
ਨਹੀਂ, ਤੁਸੀਂ ਲੈ ਕੇ ਆਏ ਹੋ ਤੇ ਫਿਰ ਉਹਨਾਂ ਨੂੰ ਆਪਣਾ ਜਿਹੜੇ ਉਹ ਲੜਕੀ ਦੇ ਇਲਜ਼ਾਮ ਕਿੱਧਰ ਗਏ ਜੀ? ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਤੋਂ।
ਲੜਕੀ ਦੇ ਇਲਜ਼ਾਮ ਮਤਲਬ?
ਵੀ ਜਿਹੜੇ ਉਹਨੇ ਮੇਰੇ ਤੋਂ ਦੇਹ ਵਪਾਰ ਕਰਾਉਂਦੇ ਸੀ ਤੇ ਹੋਰ।
ਹੈਂ?
ਵੀ ਮੇਰੇ ਤੋਂ ਦੇਹ ਵਪਾਰ ਕਰਾਉਂਦੇ ਸੀ, ਉਹ ਨਸ਼ੇ ਦੀ ਆਦੀ ਬਣਾਇਆ ਉਹਨੂੰ। ਉਹ ਇਲਜ਼ਾਮ ਕਿੱਧਰ ਗਏ ਜੀ?
ਨਾਲ ਚਿਹਰਾ ਵੀ ਆ ਜਾਂਦਾ।
ਵੀ ਵੇਖੋ ਵੀ ਉਹ ਇਲਜ਼ਾਮ ਜਿਹੜੇ ਤਾਂ ਦੇਹ ਵਪਾਰ ਦਾ ਕਹਿੰਦੇ ਆ, ਉਹ ਤਾਂ ਕਿਸੇ ਮੈਡੀਕਲ ਗਰਾਊਂਡ ਤੇ ਹੀ ਹੋਣਗੇ ਨਾ। ਵੀ ਵੇਖੋ, ਉਹ ਚੀਜ਼ ਨੂੰ ਡਾਕਟਰ ਨੇ
ਮੈਨੂੰ ਨਾ ਸਮਝਾਓ ਪਲੀਜ਼, ਪਲੀਜ਼ ਮੈਨੂੰ ਨਾ ਸਮਝਾਓ। ਮੈਂ ਬਹੁਤ ਸਾਰੇ ਕੇਸ ਇਦਾਂ ਦੇ ਕੀਤੇ ਹੋਏ ਆ। ਮੈਨੂੰ ਤੁਸੀਂ ਕਾਰਵਾਈ ਦੱਸੋ ਪੁਲਿਸ ਦੀ ਕੀ ਹੋਈ ਹੈ, ਕਿਉਂਕਿ ਇਹ ਤਾਂ ਮੀਡੀਆ ਚੱਲਣੀ ਆ ਹੁਣ।
ਨਹੀਂ ਨਹੀਂ, ਤੁਸੀਂ ਮੀਡੀਆ ਚ ਲਾ ਦਿਓ, ਅਸੀਂ ਤੁਹਾਨੂੰ ਰੋਕਿਆ ਥੋੜੀ ਆ।
ਨਹੀਂ, ਤੁਸੀਂ ਕਾਰਨ ਤਾਂ ਦੱਸੋ ਵੀ ਉਹਨਾਂ ਨੂੰ ਗ੍ਰਿਫਤਾਰ ਤੁਸੀਂ ਲੈ ਕੇ ਆਏ ਤੇ ਛੱਡਿਆ ਕਿਉਂ, ਜਦ ਕਿ ਤੁਹਾਨੂੰ ਉੱਥੇ ਮੌਕੇ ਤੇ ਗਾਹਕ ਵੀ ਮਿਲੇ।
ਅਸੀਂ ਉਹਨਾਂ ਨੂੰ ਪੁੱਛਗਿੱਛ ਲਈ ਲਿਆਂਦਾ।
ਹਾਂ।
ਉਹਨੇ ਦੱਸਿਆ ਵੀ ਮੈਂ ਅੱਜ ਤੋਂ 5-7 ਸਾਲ ਪਹਿਲਾਂ ਨਸ਼ਾ ਕਰਦੀ ਸੀ। ਉਸ ਤੋਂ ਬਾਅਦ ਮੈਂ ਹਸਪੀਟਲ ਵਿੱਚ ਗੋਲੀ ਖਾਣ ਲੱਗ ਗਈ, ਠੀਕ ਆ।
ਹਾਂਜੀ।
ਤੇ ਜੇ ਮੈਨੂੰ ਕਿਤੇ ਨਸ਼ੇ ਦੀ ਤੋੜ ਲੱਗਦੀ ਸੀ, ਜੇ ਮੈਨੂੰ ਕਿਤੋਂ ਮਿਲ ਜਾਂਦਾ ਸੀ ਤੇ ਮੈਂ ਲਾ ਲੈਂਦੀ ਸੀ।
ਅੱਛਾ ਜੀ।
ਹਾਂ, ਉਹਦੀ ਬਕਾਇਦਾ ਸਾਡੇ ਕੋਲ
ਤੇ ਤੁਸੀਂ ਉਹ ਲੜਕੀ ਦੇ ਬਿਆਨ ਰਿਕਾਰਡ ਕਰ ਲਏ ਜੀ, ਦਰਜ ਕਰ ਲਏ ਉਹਦੇ ਰਿਕਾਰਡ ਦੇ ਵਿੱਚ?
ਅਸੀਂ ਜਿਹੜੀ ਸਾਡੀ ਇਨੀਸ਼ੀਅਲ ਸਟੇਜ ਤੇ ਜੋ ਪੁੱਛਗਿੱਛ ਉਹ ਅਸੀਂ ਰਿਕਾਰਡ ਕੀਤੀ ਹੋਈ ਹੈ।
ਨਹੀਂ, ਇਨੀਸ਼ੀਅਲੀ ਕਿਉਂ ਕੀਤੀ ਜੀ? ਹੁਣ ਤੱਕ ਉਹਦੀ ਸਟੇਟਮੈਂਟ ਕਿਉਂ ਨਹੀਂ ਰਿਕਾਰਡ ਹੋਈ ਤੇ ਪਰਚਾ ਕਿਉਂ ਨਹੀਂ ਦਰਜ ਹੋਇਆ ਜੀ?
ਤੁਸੀਂ ਵੇਖੋ ਜੀ,
ਇੱਕ ਮਾਈਨਰ ਲੜਕੀ ਦੇ ਨਾਲ ਇਹ ਸਾਰਾ ਕੁਝ ਹੋਇਆ ਜੀ, ਅੰਡਰ 18। ਤੁਸੀਂ ਮੈਨੂੰ ਤਾਂ ਕੱਲ ਬਹੁਤ ਸਮਝਾ ਰਹੇ ਸੀ ਵੀ ਉਹਦਾ ਨਾਂ ਨਹੀਂ ਜਾਰੀ ਕਰਨਾ ਜੀ, ਇਹ ਨਹੀਂ ਕਰਨਾ, ਤੇ ਹੁਣ ਤੁਸੀਂ ਦੱਸੋ ਕੀ ਕੀਤਾ?
ਤੁਸੀਂ ਵੇਖੋ ਜੀ, ਉਹ ਜਦੋਂ ਸਟੇਟਮੈਂਟ ਲਿਖਾਊਗੀ, ਫਰਦਰ ਕਾਰਵਾਈ ਤਾਂ ਉਦੋਂ ਹੀ ਹੋਣੀ।
ਅੱਜ ਮੈਡਮ ਤੁਸੀਂ ਉਹ ਲੜਕੀ ਨੂੰ ਲੈ ਕੇ ਗਏ, ਉਹਦੀ ਸਟੇਟਮੈਂਟ ਰਿਕਾਰਡ ਕਿਉਂ ਨਹੀਂ ਕੀਤੀ? ਮੇਰਾ ਸਵਾਲ ਇਹ ਹੈ।
ਸਟੇਟਮੈਂਟ ਲਿਖਾਈ ਨਹੀਂ ਉਹਨਾਂ ਨੇ।
ਤੁਸੀਂ ਲਿਖਾਣੀ ਸੀ ਜੀ, ਉਹਨੇ ਥੋੜੀ ਲਿਖਾਣੀ ਸੀ, ਤੁਸੀਂ ਲਿਖਣੀ ਸੀ।
ਨਹੀਂ ਨਹੀਂ, ਲਿਖਣੀ ਤਾਂ ਮੈਂ ਸੀ, ਪਰ ਉਹ ਲਿਖਾਊਗੀ ਤਾਂ ਫੇਰ ਹੀ ਲਿਖੀ ਜਾਣੀ ਹੈ ਨਾ।
ਹਾਏ ਹਾਏ ਹਾਏ। ਕੁੜੀ ਮੀਡੀਆ 'ਚ ਸਟੇਟਮੈਂਟ ਦੇ ਸਕਦੀ ਹੈ, ਤੁਹਾਡੇ ਕੋਲ ਨਹੀਂ ਸਟੇਟਮੈਂਟ ਦੇ ਸਕਦੀ?
ਹਾਂ, ਨਹੀਂ ਦਿੱਤੀ ਉਹਨਾਂ ਨੇ ਸਟੇਟਮੈਂਟ।
ਓਕੇ। ਤੇ ਤੁਸੀਂ ਮੀਡੀਆ ਦੇ ਵਿੱਚ ਜਿਹੜੀ ਉਹਦੀ ਸਟੇਟਮੈਂਟ ਆਈ ਹੈ, ਉਹਦੇ ਗਰਾਊਂਡ ਤੇ ਕੁਝ ਨਹੀਂ ਕਰੋਗੇ ਫਿਰ ਇਹਦਾ ਮਤਲਬ?
ਅਸੀਂ ਉਹਨੂੰ ਆਪਦੀ ਇਨਵੈਸਟੀਗੇਸ਼ਨ ਦੇ ਅਕੋਰਡਿੰਗ ਜੋ ਬਣਦਾ ਅਸੀਂ ਤਾਂ ਉਹ ਕਰਾਂਗੇ ਨਾ। ਮੀਡੀਆ 'ਚ ਤੁਸੀਂ ਉਹਨੂੰ ਡਰਾ ਧਮਕਾ ਕੇ ਵੀ ਬੁਲਾ ਸਕਦੇ ਹੋ, ਤੁਸੀਂ ਉਹਨੂੰ ਕੁਐਸਚਨ ਪੁੱਟ ਕਰ ਸਕਦੇ ਹੋ, ਜਿਵੇਂ ਮਰਜ਼ੀ ਕਰ ਸਕਦੇ ਹੋ।
ਅੱਛਾ।
ਠੀਕ ਆ, ਸਾਡੇ ਕੋਲ ਆ ਕੇ ਉਹ ਜੋ ਲਿਖਾਊਗੀ ਅਸੀਂ ਤਾਂ ਉਹਦੇ ਹਿਸਾਬ ਨਾਲ ਹੀ ਕਾਰਵਾਈ ਕਰਾਂਗੇ ਨਾ।
ਨਹੀਂ, ਫਿਰ ਤੁਸੀਂ ਅੱਜ ਉਹਦੇ ਬਿਆਨ ਰਿਕਾਰਡ ਕਰਦੇ ਜੀ, ਉਹਨਾਂ ਕੋਲ ਵੀ ਬਿਆਨ ਰਿਕਾਰਡ ਕਰਾਓ, ਲੜਕੀ ਕਿਉਂ ਨਹੀਂ ਰਿਕਾਰਡ ਕਰਾਊਗੀ ਤੁਹਾਡੇ ਕੋਲ ਬਿਆਨ, ਦੱਸੋ?
ਤੁਸੀਂ ਵੇਖੋ ਵੀ ਉਹ ਨਹੀਂ ਰਿਕਾਰਡ ਕਰਾਏ ਉਹਨੇ, ਨਾ ਹੀ ਆਈ ਹੈ ਸਾਡੇ ਕੋਲ।
ਮੈਮ, ਇਹ ਕੋਈ ਜਵਾਬ ਨਹੀਂ ਬਣਿਆ।
ਜਦੋਂ ਰਿਕਾਰਡ ਕਰਾਊਗੀ, ਜਵਾਬ ਅਸੀਂ ਲਿਖ ਲਾਂਗੇ ਉਹਦਾ, ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਉਹਦੀ ਲੀਗਲ ਐਕਸ਼ਨ ਬਣਦਾ।
ਮੈਮ, ਤੁਸੀਂ ਅਫਸਰਾਂ ਦੀ ਗੱਲ ਕਰਦੇ ਹੋ, ਪੰਜਾਬ ਲੈਵਲ ਤੇ ਰੌਲਾ ਪੈ ਗਿਆ, ਸਾਰੇ ਚੈਨਲਾਂ ਤੇ ਖਬਰ ਚੱਲੀ ਜਾਂਦੀ ਹੈ।
ਨਹੀਂ, ਕੋਈ ਨਹੀਂ, ਜੇ ਚੱਲੀ ਜਾਂਦੀ ਹੈ ਤਾਂ ਅਸੀਂ ਉਹਨੂੰ ਆਪਦਾ ਵਿਊ ਵੀ ਤਾਂ ਦੇ ਰਹੇ ਹਾਂ ਨਾ ਉਹ ਚੈਨਲ ਤੇ। ਜੇ ਮੰਨ ਲਓ ਚੈਨਲ ਤੇ ਚੱਲਦੀ ਹੈ, ਅਸੀਂ ਜਿਹੜਾ ਸਾਡਾ ਰਿਸਪੌਂਸ ਅਸੀਂ ਉਹ ਵੀ ਦੇ ਰਹੇ ਹਾਂ।
ਚਲੋ, ਯਾਨੀ ਤੁਸੀਂ ਇਹ ਇੱਥੇ ਕੋਈ ਕਾਰਵਾਈ ਨਹੀਂ ਕਰ ਰਹੇ ਹਾਲ ਦੀ ਘੜੀ ਨਾ?
ਜੋ ਬਣਦੀ ਹੈ ਜੀ, ਅਸੀਂ ਤਾਂ ਉਹ ਲੀਗਲ ਬਣਦਾ, ਅਸੀਂ ਤਾਂ ਉਹ ਕਰਾਂਗੇ।
ਠੀਕ ਹੈ ਜੀ।
ਠੀਕ ਹੈ, ਜੇ ਕੋਈ ਫਰਦਰ ਰਿਕਵਰੀ ਹੋਊਗੀ, ਉਹਦੇ ਤੇ ਬਣਦਾ ਲੀਗਲ ਐਕਸ਼ਨ ਉਸ ਹਿਸਾਬ ਨਾਲ ਲਿਆ ਜਾਊਗਾ।
ਓਕੇ।
ਹਾਂ, ਹੋਰ ਕੁਛ?
ਬਸ ਠੀਕ ਹੈ ਜੀ, thank you.
Okay.
ਇਹ ਤੁਸੀਂ ਸੁਣ ਲਈ ਹੈ ਜੀ, ਐਸਐਚਓ ਸਾਹਿਬ ਨਾਲ ਇਹ ਜਿਹੜੀ ਗੱਲਬਾਤ ਹੁੰਦੀ ਆ ਔਰ ਇਹਦੇ ਵਿੱਚੋਂ ਆਪ ਜੀ ਨੂੰ ਬਹੁਤ ਸਾਰੀਆਂ ਗੱਲਾਂ ਪਤਾ ਲੱਗ ਗਈਆਂ ਹੋਣਗੀਆਂ। ਔਰ ਮੈਂ ਇੱਥੇ ਇਹ ਵੀ ਗੱਲ ਦਾ ਜ਼ਿਕਰ ਕਰ ਦੇਵਾਂ ਕਿ ਮੈਨੂੰ ਵੀ ਬਹੁਤ ਤਰ੍ਹਾਂ ਦਾ ਜਿਹੜਾ ਦਬਾਅ ਬਣ ਰਿਹਾ ਵਾ ਜ਼ਿਲ੍ਹਾ ਪ੍ਰਸ਼ਾਸਨ ਦਾ। ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਆ, ਰਾਜਨੀਤਿਕ ਲੋਕਾਂ ਦੇ ਤਾਂ ਮੈਂ ਨਾਮ ਨਹੀਂ ਲੈ ਸਕਦਾ ਕਿਉਂਕਿ ਕਈ ਹੋ ਸਕਦੇ ਆ ਸਾਡੇ ਤੇ, ਪਰ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਆ, ਜੇ ਕੋਈ ਉਨੀ ਇੱਕੀ ਗੱਲ ਹੁੰਦੀ ਆ ਜਾਂ ਮੈਨੂੰ ਇਸ ਗੱਲ ਦੇ ਵਿੱਚ ਵੀ ਇਹ ਵੀਡੀਓ ਵਾਇਰਲ ਹੋਈ, ਆਡੀਓ ਵਾਇਰਲ ਹੋਈ ਆ, ਤਾਂ ਇਹਦੇ ਵਿੱਚ ਜੇ ਮੈਨੂੰ ਜੇਲ੍ਹ ਵੀ ਜਾਣਾ ਪੈਂਦਾ ਤਾਂ ਮੈਂ ਆਪਦੇ ਬਾਪੂ ਨੂੰ, ਮੈਂ ਆਪਦੇ ਬਾਪ ਨੂੰ ਇਹ ਕਹਿਣਾ ਚਾਹੁੰਦਾ ਕਿ ਮੇਰੇ ਪਸ਼ੂ ਢਾਂਡੇ ਜਿਹੜੇ ਵੇਚ ਕੇ ਤੂੰ ਘਰ ਦਾ ਖਰਚਾ ਵਰਚਾ ਚਲਾ ਲਈਂ, ਜ਼ਮਾਨਤ ਨਹੀਂ ਕਰਾਉਣੀ, ਕਿਉਂਕਿ ਇਹ ਪਿੱਛੇ ਅਕਾਲੀ ਸਰਕਾਰਾਂ ਤੋਂ ਲੈ ਕੇ, ਕਾਂਗਰਸ ਸਰਕਾਰਾਂ ਤੋਂ ਲੈ ਕੇ ਆਮ ਆਦਮੀ ਪਾਰਟੀ ਤੱਕ ਦਾ ਸਫ਼ਰ ਮੇਰਾ ਜਿਹੜਾ ਬਣ ਗਿਆ। ਔਰ ਜੇਲ੍ਹਾਂ ਥਾਣੇ ਜਿਹੜੇ ਆ ਬਣੇ ਹੋਏ ਆ, ਮੇਰੀ ਜ਼ਮਾਨਤ ਨਾ ਕਰਵਾਈਂ। ਜੇ ਲੋਕਾਂ ਨੂੰ ਲੋੜ ਹੋਊ ਤਾਂ ਮੇਰੀ ਜ਼ਮਾਨਤ ਕਰਾ ਲੈਣਗੇ। ਜੇ ਮੈਨੂੰ ਲੋੜ ਪਈ, ਪਸ਼ੂ ਢਾਂਡੇ ਮੈਂ ਲੈਣੇ ਆ, ਜਿਉਂਦਾ ਆ ਗਿਆ ਜੇਲ੍ਹ ਚੋਂ ਜਾਂ ਇਧਰੋਂ ਉਧਰੋਂ, ਤਾਂ ਮੈਂ ਪਸ਼ੂ ਢਾਂਡਾ ਵੀ ਲੈ ਲੂੰ, ਆਪਣੇ ਘਰ ਦਾ ਵੀ ਖਰਚਾ ਚਲਾ ਲੂੰ। ਨਹੀਂ ਤਾਂ ਬਾਪੂ ਪਰਵਾਹ ਨਾ ਕਰੀਂ, ਜੇ ਕਿਤੇ ਮੈਂ ਫੌਜ ਦੇ ਵਿੱਚ ਭਰਤੀ ਹੋ ਜਾਂਦਾ, ਫੇਰ ਵੀ ਸ਼ਹੀਦਾਂ ਦੀ ਗਿਣਤੀ 'ਚ ਆਉਣਾ ਸੀ। ਅੱਜ ਮੈਂ ਇਹਨਾਂ ਗੰਦੇ ਲੋਕਾਂ ਦੇ ਨਾਲ, ਗੰਦੇ ਸਿਸਟਮ ਦੇ ਨਾਲ ਲੜਦਾ ਲੜਦਾ ਜੇ ਕਿਤੇ ਕੋਈ ਸ਼ਹਾਦਤ ਵੀ ਪੀ ਜਾਂਦਾ ਵਾਂ ਜਾਂ ਕੋਈ ਮੈਂ ਇਸ ਤਰ੍ਹਾਂ ਦੇ ਜ਼ੁਲਮ ਦਾ ਟਾਕਰਾ ਵੀ ਕਰ ਜਾਂਦਾ, ਤਾਂ ਫਿਰ ਘਬਰਾਉਣ ਦੀ ਲੋੜ ਨਹੀਂ। ਮਾਣ ਨਾਲ ਸਿਰ ਉੱਚਾ ਰੱਖੀਂ ਔਰ ਇਹ ਗੱਲ ਮਹਿਸੂਸ ਕਰੀਂ ਕਿ ਮੇਰੇ ਪੁੱਤ ਦੀ ਉਮਰ ਘੱਟ ਸੀ ਔਰ ਮੈਨੂੰ ਕਿਸੇ ਥੱਲੇ ਨਹੀਂ ਲੱਗਣ ਦਿੱਤਾ। ਤੇ ਇਹੋ ਜਿਹੇ ਗੰਦੇ ਲੋਕਾਂ ਦੇ ਨਾਲ ਮੈਂ ਇਸ ਗੰਦੇ ਸਿਸਟਮ ਦੇ ਨਾਲ, ਗੰਦੇ ਰਾਜਨੀਤਿਕ ਲੋਕਾਂ ਦੇ ਨਾਲ ਲੜਦਾ ਰਹੂੰਗਾ। ਮਹਿੰਦਰਪਾਲ ਲੂੰਬਾ ਜਿਹੜੇ ਆ ਅੱਜ ਵੀ ਸਹੀ ਆ ਆਪਣੀ ਥਾਂ ਤੇ, ਕੱਲ੍ਹ ਵੀ ਸਹੀ ਆ। ਉਹਨਾਂ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਰਾਜਨੀਤਿਕ ਲੋਕਾਂ ਵੱਲੋਂ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਘਪਲੇ ਕੀਤੇ ਹੋਏ ਵੱਡੇ ਵੱਡੇ ਉਜਾਗਰ ਕਰ ਰਿਹਾ ਸੀ, ਜਿਨ੍ਹਾਂ ਨੇ ਡਰੱਗ ਮਾਫੀਏ ਨਾਲ ਰਲ ਕੇ ਸਾਡੇ ਸਮਾਜ ਨੂੰ ਗੰਧਲਾ ਕੀਤਾ ਸੀ, ਉਹਨਾਂ ਦੀ ਉਹ ਗੱਲ ਨੂੰ ਉਜਾਗਰ ਕਰਦਾ ਸੀ। ਇਸ ਕਰਕੇ ਉਹਨਾਂ ਨੂੰ ਬੁਰਾ ਲੱਗਦਾ ਸੀ। ਤਾਂ ਇਹ ਜਿਹੜਾ ਅਸੀਂ ਘੱਟ ਜਿਉਣਾ ਚਾਹੁੰਦੇ ਆ, ਲੰਬੀ ਵੱਡੀ ਉਮਰ ਨਾਲ ਬੰਦਾ ਵੱਡਾ ਨਹੀਂ ਹੁੰਦਾਗਾ, ਅਸੀਂ ਘੱਟ ਉਮਰ ਨਾਲ ਹੀ ਵੱਡੇ ਹੋਣਾ ਚਾਹੁੰਦੇ ਆ। ਇਸ ਕਰਕੇ ਤੂੰ ਪਰਵਾਹ ਨਾ ਕਰੀਂ। ਔਰ ਮੈਂ ਜਿਹੜਾ ਇਸ ਗੱਲ ਦਾ ਵਿਰੋਧ ਕਰਦਾ ਕਿ ਮਹਿੰਦਰਪਾਲ ਲੂੰਬਾ ਜਿੰਦਾਬਾਦ, ਸੁਖਦੀਪ ਸਿੰਘ ਪੰਮੂ ਜਿਹੜੇ ਨਸ਼ਾ ਵਿਰੋਧੀ ਫਰੰਟ ਦੇ ਵੀਰ ਆ ਜਿੰਦਾਬਾਦ, ਸਮਾਜ ਸੇਵੀ ਲੋਕ ਜਿਹੜੀ ਸਾਡੀ ਆਵਾਜ਼ ਬਣ ਰਹੇ ਆ, ਸਾਡੇ ਨਾਲ ਮੀਟਿੰਗਾਂ ਕਰ ਰਹੇ ਆ, ਉਹ ਜਿੰਦਾਬਾਦ। ਔਰ ਜਿਹੜੇ ਕੁਛ ਕੁ ਪੱਤਰਕਾਰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਇੱਕ ਦੂਜੇ ਨੂੰ ਉਂਗਲਾਂ ਲਾਉਂਦੇ ਫਿਰਦੇ ਆ, ਉਹਨਾਂ ਨੂੰ ਮੈਂ ਫਿਰ ਇਹੀ ਸੁਨੇਹਾ ਦਿੰਦਾ ਕਿ ਵੀਰੋ, ਜ਼ੁਬਾਨ ਬੰਦ ਵੀ ਕਈ ਕੁਛ ਜਿਹੜੇ ਆ ਮਸਲੇ ਹੱਲ ਕਰ ਜਾਂਦੀ ਆ। ਲੋਕਾਂ ਦੇ ਜਾ ਕੇ ਕੰਨ ਨਾ ਭਰੋ ਕਿ ਮਹਿੰਦਰਪਾਲ ਲੂੰਬੇ ਨੇ ਆਏਂ ਨਹੀਂ ਕੀਤਾ। ਪੱਤਰਕਾਰੀ ਵਾਲੇ ਉਹਨੇ ਸਾਰੇ ਜਿਹੜੇ ਉਸ ਸਮੇਂ ਦੇ ਦਾਅ ਪੇਚ ਸੀਗੇ, ਉਹ ਬਿਲਕੁਲ ਬਕਾਇਦਾ ਉਹਨਾਂ ਨੇ ਜਿਹੜੇ ਆਪਣੇ ਨਿਭਾਏ ਆ ਔਰ ਸਹੀ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਵੀ ਕੋਈ ਉਹਨੂੰ ਲੋਕਾਂ ਦੇ ਵਿੱਚ ਨਹੀਂ ਉਜਾਗਰ ਕੀਤਾ ਸੀ। ਇਹ ਜ਼ਰੂਰ ਸੀ ਕਿ ਉਹ ਲੜਕੀ ਦੇ ਹਾਲਾਤ ਜਿਹੜੇ ਆ ਸਮਾਜ ਦੇ ਵਿੱਚ ਲਿਆਣ ਕੇ ਲੋਕਾਂ ਨੂੰ ਉਜਾਗਰ ਕੀਤਾ ਸੀ। ਲੋਕੋ ਉੱਠੋ, ਇਹ ਗੰਦੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਹਜੇ ਵੀ ਉਹ ਚੰਗੇ ਲੋਕਾਂ ਦੇ ਵਿਰੁੱਧ ਆ। ਕਿਸੇ ਦਾ ਐਨਕਾਊਂਟਰ ਹੋ ਰਿਹਾ, ਕਿਸੇ ਨੂੰ ਕਿਵੇਂ ਕੀਤਾ ਜਾ ਰਿਹਾ। ਬਚੋ ਔਰ ਸੰਘਰਸ਼ ਕਰੋ, ਅਣਖੀ ਬਣੋ। ਮੈਂ ਮਹਿੰਦਰਪਾਲ ਲੂੰਬਾ ਦੇ ਨਾਲ ਅੱਜ ਵੀ ਆ ਤੇ ਕੱਲ੍ਹ ਵੀ ਆ, ਜੇਲ੍ਹ ਜਾਣਾ ਪਿਆ ਤਾਂ ਜੇਲ੍ਹ ਵੀ ਜਾਊਂਗਾ। ਪਰ ਆਹ ਵੀਡੀਓ, ਆਹ ਆਡੀਓ ਜਿਹੜੀ ਆ, ਜੇ ਤੁਹਾਨੂੰ ਸੱਚੀ ਲੱਗਦੀ ਆ ਤਾਂ ਅਸੀਂ ਤੁਹਾਡਾ ਸਾਥ ਮੰਗਾਂਗੇ, ਵੱਧ ਤੋਂ ਵੱਧ ਵਾਇਰਲ ਕਰੋ ਤਾਂ ਕਿ ਪਤਾ ਲੱਗ ਜੇ ਕਿਵੇਂ ਪੱਤਰਕਾਰ ਨੂੰ, ਇੱਕ ਸੱਚੇ ਬੰਦੇ ਨੂੰ, ਸਮਾਜ ਸੇਵੀ ਬੰਦਿਆਂ ਨੂੰ ਕਿਵੇਂ ਦਬਾਇਆ ਜਾ ਰਿਹਾ। ਇਹਦੇ 'ਚ ਤੁਹਾਨੂੰ ਸਾਰਾ ਪਤਾ ਲੱਗ ਜੂ ਕਿ ਕਿਵੇਂ ਰਾਜਨੀਤਿਕ ਜਿਹੜਾ ਰੈਕਟ ਚੱਲਦਾ ਸੀਗਾ, ਉਹ ਉਜਾਗਰ ਹੋ ਸਕਦਾ ਸੀ ਜੇ ਇਹਦੀ ਤਫਤੀਸ਼ ਕੀਤੀ ਜਾਂਦੀ, ਪਰ ਇਹਨੂੰ ਰੈਕਟ ਨੂੰ ਖਤਮ ਕਰਨ ਦੇ ਲਈ ਇੱਥੇ ਹੀ ਜਿਹੜੀ ਇਹ ਗੱਲਬਾਤ ਖਤਮ ਕਰਕੇ ਮਹਿੰਦਰਪਾਲ ਲੂੰਬੇ ਤੇ ਸੁਖਦੀਪ ਸਿੰਘ ਭੰਮ ਤੇ ਪਰਚਾ ਦਰਜ ਕਰਕੇ ਸਰਕਾਰ ਨੇ ਬਹੁਤ ਘਟੀਆ, ਜ਼ਿਲ੍ਹਾ ਪ੍ਰਸ਼ਾਸਨ ਮੋਗਾ ਨੇ ਬਹੁਤ ਘਟੀਆ ਰੋਲ ਅਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।